ਕਈ ਸਾਰੇ ਮੇਰੇ ਕਿਸਾਨ ਸਾਥੀ ਕੱਦੂ ਤੋਂ ਪਹਿਲਾਂ ਖਾਦਾਂ ਪਾ ਰਹੇ ਨੇ ਤੇ ਇਹਦੇ ਵਿੱਚ ਕਈ ਸਾਰੀਆਂ ਗਲਤੀਆਂ ਕੀਤੀਆਂ ਜਾ ਰਹੀਆਂ ਨੇ। ਮੈਂ ਗੱਲ ਕਰਾਂਗਾ ਮੁੱਖ ਤੌਰ ਤੇ ਪੋਟਾਸ਼ ਦੀ। ਆਪਾਂ ਖੇਤ ਦੇ ਵਿੱਚ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼ ਵੀਹ ਕਿਲੋ ਜਿਹੜਾ ਹੈਗਾ ਝੋਨੇ ਦੇ ਵਿੱਚ ਪਾ ਰਹੇ ਹਾਂ। ਤਾਂ ਪੋਟਾਸ਼ ਦੇ ਵਿੱਚ ਇੱਕ ਧਿਆਨ ਰੱਖੋ ਕਿ ਕਈ ਕਿਸਾਨ ਵੀਰ ਕੀ ਕਰਦੇ ਆ ਕਿ ਉਹਨੂੰ ਕੱਦੂ ਕਰਨ ਤੋਂ ਪਹਿਲਾਂ ਖੇਤ 'ਚ ਪਾ ਦਿੰਦੇ ਆ। ਉਸ ਤੋਂ ਬਾਅਦ 'ਚ ਜਦੋਂ ਆਪਾਂ ਡੂੰਘਾ ਰੱਖ ਕੇ ਕੱਦੂ ਠੋਕਦੇ ਹਾਂ ਤਾਂ ਜਿੰਨਾ ਤੁਹਾਡਾ ਹਲ ਗਿਆ, ਤੁਹਾਡਾ ਮੰਨ ਲਓ ਕਿ ਹਲ ਤੁਸੀਂ ਇੱਕ ਫੁੱਟ ਡੂੰਘੇ ਲਾਤੇ ਹੈ, ਤਾਂ ਉਹ ਫੁੱਟ ਤੱਕ ਜਿਹੜਾ ਹੈਗਾ ਪੋਟਾਸ਼ ਥੱਲੇ ਰਲ ਗਿਆ। ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਬੂਟਾ ਹੁੰਦਾ ਹੈ, ਬੂਟੇ ਨੇ ਜਦੋਂ ਆਪਦੀ ਵਨ ਥਰਡ ਗਰੋਥ ਕਰਨੀ ਹੈ ਤਾਂ ਉਹਨੇ ਜਿਹੜਾ ਹੈਗਾ ਟੂ ਥਰਡ ਪੋਟਾਸ਼ ਖਾ ਲੈਣਾ ਹੈ। ਇੱਕ ਤਿਹਾਈ ਕੱਦ ਕਰੂਗਾ ਬੂਟਾ ਤਾਂ ਉਹ ਦੋ ਤਿਹਾਈ ਉਹਨੇ ਪੋਟਾਸ਼ ਖਾ ਜਾਣੀ ਉਨੀ ਦੇਰ 'ਚ ਹੀ। ਤਾਂ ਜੜ੍ਹਾਂ ਦਾ ਵਿਕਾਸ ਉਸ ਹਿਸਾਬ ਨਾਲ ਹੁੰਦਾ ਨਹੀਂ, ਪੋਟਾਸ਼ ਜਿਹੜੀ ਹੈਗੀ ਜੜ੍ਹਾਂ ਦੀ ਪਹੁੰਚ ਤੋਂ ਥੱਲੇ ਚਲੀ ਜਾਂਦੀ ਹੈ। ਦੇਖੋ, ਯੂਰੀਆ ਦੇ ਵਿੱਚ ਤੇ ਪੋਟਾਸ਼ ਫਰਕ ਹੁੰਦਾ ਹੈ। ਜਿਹੜਾ nitrogen ਤੱਤ ਹੈ ਨਾ, ਜਦੋਂ ਇਹਨੇ ਦੇਖਿਆ ਨਾ ਜ਼ਮੀਨ 'ਚ ਜੜ ਆ ਗਈ, ਤਾਂ ਇਹ ਦੂਰੋਂ ਭੱਜਿਆ ਆਉਂਦਾ ਹੈ, ਮੈਂ ਕਿ ਬਾਹਾਂ ਖੋਲ੍ਹ ਕੇ ਕਿ ਆ ਮੇਰੀ ਭੈਣੇ, ਮੈਂ ਤੈਨੂੰ ਮਿਲਣ ਆਈ ਹਾਂ। ਖੁਸ਼ੀ ਚੜ੍ਹ ਜਾਂਦੀ ਇਹਨੂੰ, ਇਹ ਜੜ੍ਹ ਨਹੀਂ ਖਿੱਚਿਆ ਆਉਂਦਾ ਹੈ। ਪਰੰਤੂ ਜਿਹੜੀ ਪੋਟਾਸ਼ ਹੈ, ਪੋਟਾਸ਼ ਨੂੰ ਤੁਸੀਂ ਜਿਹੜਾ ਇੱਕ ਬਿਹੇਵੀਅਰ, ਇੱਕ ਆਕੜੂ ਵਾਲਾ ਬਿਹੇਵੀਅਰ ਹੁੰਦਾ ਹੈ। ਪੋਟਾਸ਼ ਕਹਿੰਦੀ ਕਿ ਮੈਂ ਤਾਂ ਇੱਥੇ ਬੈਠੀ ਹਾਂ, ਮੇਰੀਆਂ ਕੋਈ ਤੇਰੇ ਬਿਨਾਂ ਬਾਹਾਂ ਨਹੀਂ ਆਕੜੀਆਂ, ਜੇ ਜ਼ਰੂਰਤ ਹੈ ਤਾਂ ਆ ਜਾ, ਜ਼ਰੂਰਤ ਤੇਰੀ ਹੈ, ਤੂੰ ਆ, ਮੈਂ ਤੇਰੇ ਕੋਲ ਨਹੀਂ ਆਉਣਾ। ਅਤੇ ਪੋਟਾਸ਼ ਨੇ ਉੱਥੇ ਹੀ ਪਈ ਰਹਿਣਾ, ਤਾਂ ਉਹਦੇ ਕੋਲੇ ਜਿਹੜੀ ਹੈਗੀ ਜੜ੍ਹ ਨੇ ਨਹੀਂ ਆਉਣਾ। ਫਿਰ ਤੁਸੀਂ ਇਹ ਧਿਆਨ ਰੱਖੋ ਕਿ ਜਿਹੜੀ ਪੋਟਾਸ਼ ਹੈ ਇਹ ਤੁਹਾਡੀ ਕੱਦੂ ਦੀ ਆਖਰੀ ਵਹਾਈ ਦੇ ਵਿੱਚ ਪਾਓ। ਕਿਵੇਂ? ਜਿਵੇਂ ਹੁਣ ਆਪਾਂ ਖੇਤ ਦੇ ਵਿੱਚ ਪਾਣੀ ਛੱਡਿਆ, ਪਾਣੀ ਛੱਡਣ ਤੋਂ ਬਾਅਦ ਖੇਤ ਦੇ ਵਿੱਚ ਹਲ ਮਾਰੇ। ਅੱਡ ਅੱਡ ਤਰੀਕੇ ਨਾਲ ਕਿਸਾਨ ਕੱਦੂ ਕਰਦੇ ਆ। ਕੋਈ ਦੂਰ ਹਲਾਂ ਦੀ ਮਾਰਦਾ, ਕੋਈ ਉੱਤੋਂ ਸੁਹਾਗਾ ਮਾਰਦਾ, ਕੋਈ ਇਕੱਲਾ ਸੁਹਾਗਾ ਮਾਰਦਾ। ਤਾਂ ਫਿਰ ਤੁਸੀਂ ਇਹ ਕਰਨਾ ਕਿ ਦੂਰ ਹਲਾਂ ਦੀ ਮਾਰ ਰਹੇ ਹੋ ਤਾਂ ਪਹਿਲੇ ਹਲਾਂ ਨਾਲ ਡੂੰਘੀ ਵਾਹੀ ਕਰਤੀ, ਮੁੜ ਕੇ ਉੱਤੋਂ ਪ ਪੋਟਾਸ਼ ਦਾ ਛਿੱਟਾ ਦੇ ਕੇ ਪਤਲੀ ਪਤਲੀ ਵਾਹੀ ਕਰ ਦਿਓ, ਜਾਂ ਜੇ ਤੁਸੀਂ ਸੁਹਾਗਾ ਮਾਰਦੇ ਹੋ, ਸੁਹਾਗੇ ਦੇ ਅਗਲੇ ਪਾਸੇ ਜਿਹੜੀ ਕਿ ਪੋਟਾਸ਼ ਉਹਨੂੰ ਪਾ ਦਿਓ। ਤਾਂ ਕਹਿਣ ਦਾ ਮਤਲਬ ਇਹ ਕਿ ਜੇ ਪੋਟਾਸ਼ ਤੁਸੀਂ ਕੱਦੂ ਦੇ ਵਿੱਚ ਪਾਉਣੀ ਹੁੰਦੀ ਹੈ ਤੇ ਧਿਆਨ ਰੱਖੋ ਕਿ ਉਹ ਡੂੰਘੀ ਜੜ੍ਹਾਂ ਤੋਂ ਡੂੰਘੀ ਨਾ ਚਲੀ ਜਾਵੇ। ਜੇ ਬਾਹਲੀ ਡੂੰਘੀ ਚਲੀ ਗਈ ਉਹ ਕੰਮ ਨਹੀਂ ਹੋਣੀ। ਜੇ ਤੁਹਾਨੂੰ ਕਿਸੇ ਨੇ ਲੱਗਦਾ ਹੈ ਕਿ ਇਸ ਗੱਲ 'ਚ ਦਮ ਨਹੀਂ ਹੈਗਾ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਵੀ ਇਹ ਹੈ। ਅਤੇ ਇਹਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਤੁਸੀਂ ਇੱਕ ਕਿੱਲੇ 'ਤੇ ਤਜਰਬਾ ਕਰਕੇ ਦੇਖ ਲਓ, ਤੁਹਾਡੇ ਕੋਲੇ ਰਿਜ਼ਲਟ ਸਾਰੇ ਆ ਜਾਣਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇਸ ਕਰਕੇ ਇਹ ਧਿਆਨ ਰੱਖੋ ਦੋਸਤੋ ਮੇਰਿਓ, ਮਿਹਰਬਾਨੀ, ਧੰਨਵਾਦ ਜੀ।